ਬਟਾਲਾ ਦੇ ਕਾਦੀਆਂ ਰੋਡ ਤੇ ਇੱਕ ਦਰਦਨਾਕ ਹਾਸਾ ਵਾਪਿਆ ਹੈ ਇਸ ਹਾਸੇ ਵਿੱਚ ਵਾਈਡ ਐਵਨਿਊ ਦੇ ਰਹਿਣ ਵਾਲੇ ਬਜ਼ੁਰਗ ਗੁਰਬਚਨ ਸਿੰਘ ਜੁਗ ਘਰ ਤੋਂ ਕੰਮ ਲਈ ਜਿਵੇਂ ਹੀ ਬਾਹਰ ਆਇਆ ਤਾਂ ਸੜਕ ਕਿਨਾਰੇ ਪੈਦਲ ਜਾ ਰਹੇ ਗੁਰਬਚਨ ਸਿੰਘ ਨੂੰ ਪਿੱਛੋਂ ਆ ਰਹੀ ਗੱਡੀ ਨੇ ਪੂਰੀ ਜੋਰ ਨਾਲ ਟੱਕਰ ਮਾਰ ਦਿੱਤੀ ਅਤੇ ਮੁਰ ਗੱਡੀ ਬਕ ਕਾਬੂ ਹੋਈ ਤੇ ਡਰਾਈਵਰ ਰੋਕਣ ਦੀ ਜਗ੍ਹਾ ਉਥੋਂ ਗੱਡੀ ਭਜਾ ਲਈ ਗਈ ਜਦ ਸਥਾਨਕ ਲੋਕਾਂ ਨੇ ਗੱਡੀ ਦਾ ਪਿੱਛਾ ਕਰਕੇ ਗੱਡੀ ਡਰਾਈਵਰ ਸਮੇਤ ਕਾਰ ਨੂੰ ਕਾਬੂ ਕੀਤਾ ਅਤੇ ਪੁਲਸ ਵੱਲੋਂ ਕੀਤਾ ਗਿਆ ਇਸ ਹਾਦਸੇ ਦੀ ਪੂਰੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਉਥੇ ਮ੍ਰਿਤਕ ਗੁਰੂ ਬੱਜੇ ਸਿੰਘ ਦੀ ਪਤਨੀ ਦਾ ਰੋ-ਰੋ ਬੁਰਾ ਹਾਲ ਹੈ ਤੇ ਮ੍ਰਿਤਕ ਦਾ ਬੇਟਾ ਵੀ ਦੇਖ ਰਿਹਾ ਹੈ ਜਿਸ ਨੂੰ ਪਤਾ ਦੀ ਮੌਜੀ ਖਬਰ ਦਿੱਤੀ ਗਈ ਹੈ ਉਸੇ ਸਥਾਨਕ ਲੋਕਾਂ ਅਤੇ ਮ੍ਰਿਤਕ ਦੀ ਪਤਨੀ ਨੇ ਇਨਸਾਫ ਦੀ ਗੁਹਾਰ ਲਈ ਹੈ ਉਦੋਂ ਪੁਲਤ ਜਾਂਚ ਅਧਿਕਾਰੀ ਬਲਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਮਾਮਲੇ ਵਿੱਚ ਕੇਸ ਦਰਜੇ ਕੀਤਾ ਗਿਆ ਹੈ ਅਤੇ ਕਾਰਕ ਸਮੇਤ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਅਗਲੀ ਕਾਨੂੰਨੀ ਕਾਰ ਵੀ ਰੰਭ ਦਿੱਤੀ ਹੈ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਸਰਜੀਤ ਕੌਰ ਕੀ ਘਟਨਾ ਹੈ ਕਰੋਨਾ ਤਿਆਰ ਹੋਂਡੇ ਆ ਮੈਨੂੰ ਕਹਿੰਦੇ ਨੇ 11 ਵਜੇ ਫਿਰ ਕਹਿੰਦੇ 12 ਵਜੇ ਲੱਗਿਆ ਮੈਂ ਚੱਲਿਆ ਪੈਸੇ ਪਾਣ ਅਜੀ ਹੋ ਗਏ ਨੇ ਮੈਂ ਅੰਦਰ ਨੂੰ ਆਈ ਆ ਅੰਦਰ ਆਈ ਆ ਤਾਂ ਗੱਡੀ ਠਾ ਹੋਈ ਏ ਮੜ ਕੇ ਦੋ ਮੁੰਡੇ ਆਏ ਨੇ ਮਗਰ ਕਹਿੰਦਾ ਉਹ ਲੈ ਬੰਦਾ ਮਾਰ ਕੇ ਸੁੱਟ ਕੇ ਜੇ ਸੜਕ ਤੇ ਕਹਿੰਦਾ ਕੋਈ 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 ਬੰਦਾ ਭੇਜੋ ਮਗਰ ਮੈਂ ਬੰਦਾ ਮੇਰੇ ਕੋਲ ਕੋਈ ਨਹੀਂ ਮੱਕਲੀ ਹੈਗੀ ਆ ਮੈਂ ਕੀ ਕਰਾਂ ਇੱਥੇ ਮੈਂ ਫਿਰ ਰਵੇੜ ਚ ਕਾਰ ਉਹ ਵਾਟੀ ਪਾਈ ਫਿਰ ਨਾਲ ਦੀ ਆਈਆਂ ਚਾਹ ਪਾਣੀ ਪਾਈ ਉਹਨੇ ਪਿਆ ਲਿਆ ਫਿਰ ਗੱਡੀ ਚ ਮੈਨੂੰ ਉਹਨਾਂ ਨੇ ਸਕੂਟੀ ਬਾਕੇ ਖੜਿਆ ਹਸਤਾ ਹਸਤਾ ਮੈਂ ਗਈ ਆ ਉਸੇ ਲੰਮੇ ਪਿਆਸ ਚ ਪਕਰ ਕੇ ਇੱਥੋਂ ਆ ਫਟ ਗਿਆ ਵਾ ਆ ਫਟ ਗਿਆ ਵਾ ਇੱਥੋਂ ਤੱਕ ਹੱਖਾ ਮਿਟੀਆਂ ਹਾਂ ਮੈਨੂੰ ਤਾਂ ਪਤਰਾ ਕੋਈ ਨਹੀਂ ਪੜਾ ਮੈਨੂੰ ਕੋਈ ਨਹੀਂ ਪਤਾ ਪੜਾਵਾ ਮੈਂ ਕਿਹਾ ਹੇ ਹਾਂ ਕਹਿੰਦਾ ਮੈਂ ਤੇ ਇਹ ਪਉਣ ਚੱਲਿਆ ਵਾਂ ਕਬਰਾਨਾ ਪਿਆਹੇ ਪਵਾ ਕੇ ਮਾਉਨਾ ਫੇਰ ਸਬਜ਼ੀ ਬਣਾਈਂ ਤੇ ਖਾਵਾਂਗੇ ਨਾ ਸਬਜ਼ੀ ਬਣੀ ਨਾ ਆਇਆ ਕਹਿੰਦਾ ਮਾਜ ਨਾ ਕਬਰਾਨਾ ਤੂੰ ਆਈ ਨਾ ਮਮਾ ਗਿਆ ਤੇ ਆਇਆ ਚੰਗਾ ਗਿਆ ਕਹਿੰਦਾ ਮੈਂ ਕਾਲੀ ਕੋਟ ਪਾ ਕੇ ਗਿਆ ਕਾਲੇ ਜੱਤਵਾ ਕੋਟ ਪਾ ਕੇ ਗਿਆ ਮੈਨੂੰ ਕਹਿੰਦਾ ਕੰਬਲੀ ਵੀ ਲੈ ਲਾ ਮੈਂ ਮਰਜੀ ਤੇਰੀ ਖੰਨੀ ਕੱਢ ਨਹੀਂ ਖੰਨੀ ਨਾ ਕਰ ਕੰਬਲੀ ਮੋੜੇ ਬੁਕਲ ਮਾਰੀ ਕਰੋ ਨਿਕਲ ਗਿਆ ਹੈ ਬਸ ਉਹ ਤੇ ਆ ਵਾਰਦਾ ਹੋ ਗਈ ਹੈ ਮੈਂ ਉਹਦੇ ਪ੍ਰਾਤ ਸਮਾਨ ਚੁਕਲੇ ਸੇ ਤੇ ਹਸਤਾਲ ਵੀ ਚੁਕਿਆ ਇੱਥੇ ਵੀ ਚੁਕਿਆ ਹੁਣ ਤੇ ਮੇਨ ਸਾਹ ਚੜਦਾ ਹੀ ਹੁਣ ਮੇ ਕੋ ਗੱਲ ਨਹੀਂ ਹੁੰਦੀ ਮੇਰਾ ਨਾਮ ਰਣਜੀਤ ਸਿੰਘ ਹੈ ਜੀ ਮੈਂ ਵਾਈਟ ਐਵੇਨਿਊ ਇਸੇ ਕਲੋਨੀ ਦਾ ਰਹਿਣ ਵਾਲਾ ਜੀ ਕੀ ਘਟਨਾ ਜੀ ਇਹਨਾਂ ਨੇ ਕੀਤੀ ਘਟਨਾ ਇਸ ਤਰ੍ਹਾਂ ਜੀ ਸਾਡੇ ਬਹੁਤ ਹੀ ਮੋਨੈਰਸਟ ਮੋਢਸਤ ਕਾਰਜੋਗ ਅੰਕਲ ਸਦਾਗਰ ਵਜਨ ਸਿੰਘ ਜੀ ਇਹ ਕੱਲ ਆਪਣਾ ਇੱਥੇ ਗਏ ਆ ਥੋੜਾ ਜਿਹਾ ਰੋਡ ਦੇ ਜੜੇ ਆ ਤੇ ਚੁੰਗੀ ਵਾਲ ਨੂੰ ਜਾਣਾ ਸੀ ਇਹਨਾਂ ਥੋੜਾ ਜਿਹਾ ਦਿੱਲੀ ਜਾਂਦੇ ਸੀ ਆਪਣੀ ਸਾਈਡ ਜਾ ਰਹੇ ਸੀ ਬਿਲਕੁਲ ਵਾਈਟ ਲਾਈਨ ਦੇ ਅੰਦਰ ਜਾ ਰਹੇ ਸੀ ਕਿ ਪਿੱਛੋਂ ਇੱਕ ਸਵਿਫਟ ਗੱਡੀ ਆਈ ਆ ਜਿਨੇ ਇਹਨਾਂ ਨੂੰ ਬਹੁਤ ਜ਼ੋਰਦਸ ਹਿੱਟ ਕੀਤਾ ਆ ਤੇ ਆਉਂਦਾ ਸਪੋਰਟੀ ਇਨਾਂ ਦੀ ਡੈਥ ਹੋਈ ਆ ਤੇ ਸਵਿਫਟ ਗੱਡੀ ਵਾਲਾ ਉਹਨੇ ਪਹਿਲਾਂ ਉਹ ਇਹਨਾਂ ਨੂੰ ਟੱਕਰ ਮਾਰ ਕੇ ਉਸ ਤੋਂ ਬਾਅਦ ਕੰਧ ਵਿੱਚ ਗੱਡੀ ਮਾਰੀ ਆ ਉਸ ਤੋਂ ਬਾਅਦ ਉਸਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਆ ਉਹ ਸਾਡੇ ਉੱਥੇ ਵੀ ਕਾਫੀ ਬੰਦੇ ਵਾਕਫ ਹੈਗੇ ਸੀ ਜਿਨ੍ਹਾਂ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਉਸ ਨੂੰ ਬੱਸ ਸਟੈਂਡ ਤੋਂ ਕਾਬੂ ਕੀਤਾ ਆ ਤੇ ਉਹ ਹੁਣ ਅਰਮਾਸਟੇਡ ਚੌਂਕੀ ਵਿੱਚ ਲਿਆ ਕੇ ਉਹਨੂੰ ਬਿਠਾਇਆ ਹੋਇਆ ਆ ਬਾਕੀ ਪੁਲਿਸ ਕਾਰਵਾਈ ਜਾਰੀ ਹੈ ਜੀ ਹਾਂਜੀ ਸੀਸੀਟੀਵੀ ਵੀਡੀਓ ਕੀ ਕੋਈ ਹੈ ਸੀਸੀਡੀ ਹਾਂਜੀ ਵੀਡੀਓ ਹੈਗੀ ਹੈ ਜੀ ਸੀਸੀਟੀਵੀ ਵੀਡੀਓ ਮੇਰੇ ਕੋਲ ਪਈ ਆ ਮੈਂ ਉਹ ਵੀ ਤੁਹਾਨੂੰ ਕੋਈ ਨਹੀਂ ਦੇ ਦਵਾਂਗਾ ਕੋਈ ਚੱਕਨੀ ਜੀ ਬਾਕੀ ਪਰਿਵਾਰ ਚ ਕੌਣ-ਕੌਣ ਹੈ ਪਰਿਵਾਰ ਚ ਇਹਨਾਂ ਦੇ ਦੋ ਬੇਟੇ ਤੇ ਇੱਕ ਬੇਟੀ ਹੈ ਜੀ ਦੋਵੇਂ ਬੇਟੇ ਵਿਦੇਸ਼ ਚ ਰਹਿੰਦੇ ਆ ਤੇ ਉਹਨਾਂ ਲਈ ਬੜਾ ਇਹ ਜਿਹੜਾ ਆ ਨਾ ਸਹਿਨ ਜੋਗ ਵਾਲੀ ਗੱਲ ਆ ਕਿ ਉਹ ਦੋਨੋਂ ਬੇਟੇ ਜਿਹੜੇ ਆ ਰਹੇ ਆ ਤੇ ਸ਼ਨੀਵਾਰ ਨੂੰ ਆਪਾਂ ਇਹਨਾਂ ਦਾ ਸੰਸਕਾਰ ਕਰਾਂਗੇ ਜੀ ਮਦਰ ਘਰ ਚ ਖਿਆਲ ਰੱਖਣ ਵਾਲੇ ਹਿੱਸੇ ਵੀ ਖਿਆਲ ਰੱਖਣ ਵਾਲੇ ਬੱਸ ਜੀ ਸਾਰੇ ਕਰਤਾ ਤਾ ਤਾ ਉਹ ਸੀ ਇਹ ਵੀ ਥੋੜਾ ਜਿਹਾ ਕਾਫੀ ਥੋੜਾ ਨਹੀਂ ਕਾਫੀ ਬਿਮਾਰ ਰਹਿੰਦੇ ਆ ਕਿ ਮਤਲਬ ਇਹਨਾਂ ਦੀ ਵੀ ਲੁੱਕ ਆਫਟਰ ਉਹੀ ਕਰਦੇ ਸੀ ਤੇ ਇਹ ਬਹੁਤ ਜ਼ਿਆਦਾ ਜੀ ਬਹੁਤ ਵੱਡਾ ਮਤਲਬ ਘਾਟਾ ਆ ਨਾ ਸਹਿਜਗ ਵਾਲਾ ਘਾਟਾ ਆ ਜਿਹੜਾ ਅਸੀਂ ਕਦੀ ਵੀ ਪੂਰਾ ਨਹੀਂ ਕਰ ਸਕਦੇ ਜੀ ਦੋਨਾਂ ਦੇ ਸੰਬੰਧ ਚ ਕਾਰਵਾਈ ਇੱਥੇ ਆਪਾਂ ਸਰਜੀਤਕੌਰ ਦੇ ਬਿਆਨਾਂ ਦੇ ਉੱਤੇ ਜਿਹੜੀ ਐਫਆਈਆ ਲਾਂਚ ਕੀਤੀ ਆ ਐਫਆਈਆ ਨੰਬਰ ਹੈਗਾ ਵਾ 33 304A 272 IPC ਚਾਰ ਗੱਡੀ ਗੁੱਡੀ ਫੜੀ ਹਾਂਜੀ ਗੱਡੀ ਜਿਹੜੀ ਆ ਜਿਹਦਾ ਐਕਸੀਡੈਂਟ ਹੋਇਆ ਉਹ ਗੱਡੀ ਆਪਣੇ ਕਬਜ਼ੇ ਚ ਲਈ ਆ 0177